ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਨਾ ਆਪਾਂ ਪੰਜ ਵੈੜਾਂ ਸੇਲ ਲਈ ਲੈ ਕੇ ਆਏ ਹੈਗੇ। ਤਿੰਨ ਤਾਂ ਆ ਗਈਆਂ ਤਾਜ਼ੀਆਂ ਸੂਈਆਂ ਤੇ ਦੋ ਹਜੇ ਗੱਭਣ ਨੇ, ਥੋੜੇ ਥੋੜੇ ਦਿਨਾਂ ਦੀਆਂ ਕੱਚੀਆਂ ਨੇ। ਵੈਸੇ ਬਾਈ ਕੋਲੇ ਹੋਰ ਵੀ ਹੁੰਦੀਆਂ ਨੇ ਬਾਈ ਗੱਭਣ ਵੈੜਾਂ, ਜੇ ਕਿਸੇ ਵੀਰ ਨੂੰ ਮਤਲਬ ਹੁੰਦਾ ਕਈ ਵਾਰ ਵੀ ਕੱਚਾ ਪਸ਼ੂ ਸਾਂਭਣ ਵਾਲਾ ਲਿਜਾਣਾ ਗਾ ਤਾਂ ਤੁਸੀਂ ਲਿਜਾ ਸਕਦੇ ਹੋ। ਤੇ ਜੇ ਹਾਲੇ ਤੱਕ ਵੀਰਾਂ ਨੇ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਾ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਬਾਕੀ ਦੀ ਜਿਹੜੀ ਗੱਲਬਾਤ ਆ ਬਾਈ ਨਾਲ ਕਰਾਂਗੇ। ਆਜੋ ਬਾਈ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਡਾਕਟਰ ਸਾਹਿਬ, ਹੋਰ ਠੀਕ ਹੋ?
ਹੋਰ ਠੀਕ ਹੋ ਬਾਈ?
ਵਧੀਆ ਬਾਈ, ਕਿਰਪਾ ਮਾਲਕ ਦੀ।
ਬਾਈ ਨਾਮ ਤੇ ਆਪਣਾ ਐਡਰੈਸ ਬੋਲ ਦਿਓ।
ਨਾਮ ਬਾਈ ਆਪਣਾ ਅਵਤਾਰ ਸਿੰਘ, ਪਿੰਡ ਭਗਤਪੁਰਾ ਮੌੜ ਆ ਤੇ ਜ਼ਿਲ੍ਹਾ ਆਪਾਂ ਨੂੰ ਬਰਨਾਲਾ ਪੈ ਜਾਂਦਾ, ਤਹਿਸੀਲ ਤਪਾ।
ਹੂੰ ਠੀਕ ਹੈ।
ਨੇੜੇ ਆਪਾਂ ਨੂੰ ਸਹਿਣਾ ਪੰਜ ਕਿਲੋਮੀਟਰ ਰਹਿ ਜਾਂਦਾ ਤੇ ਵੱਡੇ ਮੋੜ ਵੀ ਪੰਜ ਰਹਿ ਜਾਂਦੇ, ਪੱਖੋ ਕੈਂਚੀ ਆਪਾਂ ਨੂੰ ਡੇਢ ਕਿਲੋਮੀਟਰ ਰਹਿ ਜਾਂਦਾ।
ਹੂੰ ਠੀਕ ਹੈ, ਮੋਬਾਈਲ ਨੰਬਰ ਬੋਲ ਦਿਓ।
ਮੋਬਾਈਲ ਨੰਬਰ ਆਪਣਾ ਅਠਾਨਵੇਂ ਸੱਤ ਸੌ ਉਣਹੱਤਰ ਜ਼ੀਰੋ ਚੁਰਾਸੀ ਚੌਂਹਠ।
ਹੂੰ ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਚੱਲ ਰਿਹਾ ਸਕਰੀਨ ਤੇ, ਨੋਟ ਕਰ ਲਓ। ਪਹਿਲੇ ਨੰਬਰ ਤੇ ਜਿਹੜੀ ਵੈੜ ਦੇਖ ਰਿਹਾ ਬਾਈ, ਕਿਹੜਾ ਸੂਆ ਸੂਈ ਆ?
ਡਾਕਟਰ ਦੂਜਾ ਸੂਆ ਸੂਈ ਆ, ਸੂਈ ਨੂੰ ਅੱਜ ਇਹਨੂੰ ਛੇਵਾਂ ਦਿਨ ਆ।
ਹੂੰ ਛੇਵਾਂ ਦਿਨ ਆ।
ਆਪਣੇ ਕੋਲੇ ਸੂਈ ਦੀ ਸਾਰੀ ਰਾਤ ਦੀ ਵੀਡੀਓ ਪਈਆਂ ਨੇ, ਬੰਦਾ ਦੇਖ ਸਕਦਾ।
ਠੀਕ ਆ।
ਤੇ ਤੇਰਾਂ ਲੀਟਰ ਇਸ ਟਾਈਮ ਬੰਦਾ ਕੋਈ ਵੀ ਆਪਦਾ ਲੀਟਰ ਲਾ ਕੇ ਲੈ ਜੇ, ਚਾਰ ਟਾਈਮ ਚਵਾਈ ਕਰਕੇ ਲੈ ਜੇ, ਦੋ ਨੂੰ ਵੀ ਛੱਡ
ਠੀਕ ਆ, ਮੰਨ ਕੇ ਚੱਲੋ ਬਾਈ ਕਹਿੰਦਾ ਦੋ ਟਾਈਮ ਚਾਰ ਟਾਈਮ ਆਪਦੀ ਚਵਾਈ ਕਰਕੇ ਤਸੱਲੀ ਕਰ ਸਕਦੇ ਹੋ ਜਿਵੇਂ ਮਰਜ਼ੀ।
ਚਾਰ ਟਾਈਮ ਕਰੇ ਡਾਕਟਰ, ਦੋ ਨੂੰ ਵੀ ਛੱਡ ਕੇ।
ਬਾਕੀ ਲੇਵਾ ਬੜਾ ਚੰਗਾ ਆ ਗਿਆ।
ਲੇਵਾ ਹਾਂ ਫਿਕਸ ਲੇਵਾ ਡਾਕਟਰ।
ਹੂੰ ਸਹੀ ਹੈ ਬਾਈ।
ਤੇ ਕਰਾਓ ਗਰਮੀ ਦਾ ਮੰਨਦੇ ਨਹੀਂ ਡਾਕਟਰ, ਗਰਮੀ ਵਾਲਾ ਤਾਂ ਕੋਈ ਇਹਨੂੰ ਮੈਟਰ ਹੀ ਨਹੀਂ ਬੈਠ ਨੂੰ, ਇਹਦਾ ਮੱਝ ਵਾਲਾ ਸਿਸਟਮ ਹੀ ਹੈਗਾ।
ਨਾਲੇ ਯਾਰ ਕ੍ਰਾਸ ਬਰੀਡ ਆ, ਗਰਮੀਆਂ ਦਾ ਤੋਹਫਾ ਹਨਾ। ਹੂੰ ਸਹੀ ਹੈ ਬਾਈ। ਹੂੰ ਤੇ ਖੋਲੀ ਬਾਈ, ਤੋਰ ਦੇ।
ਤੇ ਤੋਰ ਦੇ ਪਤੇ ਨੂੰ
ਤੋਰਾ ਤਾਰਾ ਵੀ ਆਪਾਂ ਚੈੱਕ ਕਰਵਾਨੇ, ਬਾਕੀ ਥਣ ਲੇਵਾ ਵੀ ਨੇੜੋਂ ਚੈੱਕ ਕਰਵਾ ਦਿਆਂਗੇ। ਬੱਚਾ ਕੀ ਆ ਗਿਆ ਬਾਈ ਇਹਦੇ ਮਗਰ?
ਥਣ ਤਾਂ ਬਾਹਲਾ ਚੰਗਾ ਲੱਗਾ। ਬੱਚਾ ਬੱਸੇ ਡਾਕਟਰ, ਤਿੰਨਾਂ ਮਗਰੀ ਬੱਸੇ ਨੇਗੇ ਬੱਚੇ ਤਾਂ ਇਹਦੀ ਯਾਰ ਬੱਸੇ ਹੀ ਆਉਂਦੇ, ਪਤਾ ਨਹੀਂ ਕੀ ਕਾਰਨ ਆ ਡਾਕਟਰ ਇਹ।
ਠੀਕ ਆ, ਬੱਚੇ ਬਾਈ ਕਹਿੰਦਾ। ਠੀਕ ਆ ਬਾਈ ਕਹਿੰਦਾ ਬੱਚੇ ਆ ਜਿਹੜੇ ਬਾਈ ਤਿੰਨਾਂ ਮਗਰ ਜਿਹੜੇ ਬੱਚੇ ਆ ਗਏ।
ਸਾਰੇ ਜਿੰਨੀਆਂ ਬਹਿੜਾਂ ਆਪਣੇ ਕੋਲੇ ਸੂਈਆਂ ਨੇ।
ਤੇ ਤੋਰਾ ਤਾਰਾ ਆਪਾਂ ਇਹਦਾ ਕਰਮ ਵਾਲੀ ਤੇ ਤੁਹਾਨੂੰ ਚੈੱਕ ਕਰਵਾ ਦਿੰਦੇ ਹਾਂ। ਬਾਕੀ ਵੱਡੀ ਆ, ਮੇਨ ਗੱਲ ਲੇਵੇ ਦੀ ਹੁੰਦੀ ਆ, ਲੇਵਾ ਜਿਹੜਾ ਆ ਗਿਆ ਨਾ ਫਿਕਸ ਆ ਗਿਆ ਕਿ ਨਹੀਂ।
ਹਾਂ
ਲੈ ਥਣ ਦੇਖੋ, ਬਾਕੀ ਥਣ ਬੜਾ ਚੰਗਾ ਹਨਾ।
ਫਿਕਸ ਲੇਵੇ ਦੀ ਆ ਡਾਕਟਰ। ਤੇ ਜਿਹੜਾ ਥਣ ਦਾ ਬਾਹਲਾ ਚੰਗਾ ਡਾਕਟਰ, ਥਣ ਵਾਲਾ ਤਾਂ ਰਿਕਾਰਡ ਹੀ ਤੋੜਿਆ, ਥਣ ਵਾਲਾ ਤਾਂ ਕੋਈ ਚੱਕਰ ਹੀ ਨਹੀਂ ਇਹਨੂੰ।
ਸਹੀ ਆ ਬਾਈ, ਥਣ ਇੱਕ ਨੰਬਰ ਆ। ਬਾਕੀ ਲੰਮੀ ਲੰਮੀ ਫੁੱਲ ਆ। ਵੇਲ ਦੀ ਗੱਲ ਕਰੀਏ, ਵੇਲ ਬਹੁਤ ਆ ਕਰਮ ਵਾਲੇ ਦੀ। ਮੋੜ ਲਿਆ ਕਰ ਬਾਈ ਇੱਥੋਂ।
ਮੋੜ ਲੈ ਪੁੱਤ, ਕੱਦ ਵੀ ਬਹੁਤ ਡਾਕਟਰ, ਮੁੰਡੇ ਦੇਖ ਲੈ ਬਰਾਬਰ ਆਉਂਦੀ ਹੈਗੀ
ਸਹੀ ਆ ਬਾਈ, ਬਰੋਬਰ ਆਉਂਦੀ ਹੈਗੀ। ਬਾਕੀ ਯਾਰ ਮੱਝ ਵਰਗਾ ਦੁੱਧ ਆ ਹਨਾ।
ਮੱਝ ਹੈ ਹੀ ਮੱਝ ਵਾਲਾ ਸਿਸਟਮ ਡਾਕਟਰ, ਨਾ ਗਰਮੀ ਮੰਨੇ, ਫੈਟ ਵਾਲਾ ਦੁੱਧ ਪਾਉਣਾ, ਚਿੱਟਾ ਦੁੱਧ ਪਾਉਣਾ ਇਹਨੇ।
ਸਹੀ ਆ ਬਾਈ। ਹੂੰ ਤੇ ਮੁੱਲ ਬਾਈ ਇਹਦਾ ਅੱਜ ਫਿਰ
ਮੁੱਲ ਇਹਦਾ ਡਾਕਟਰ ਤਰਵੰਜਾ ਹਜ਼ਾਰ ਤੇ ਸੌ ਕਿਲੋਮੀਟਰ ਪਹੁੰਚ ਦੇ ਦਾਂਗੇ ਆਪਾਂ,
ਤਰਵੰਜਾ ਹਜ਼ਾਰ ਰੁਪਏ ਸੌ ਕਿਲੋਮੀਟਰ ਤੱਕ।
ਸੌ ਕਿਲੋਮੀਟਰ ਪਹੁੰਚ ਦਾਂਗੇ। ਦੁੱਧ ਤੇਰਾਂ ਲੀਟਰ ਕੋਈ ਭਰਾ ਉਹਦੀ ਚਾਰ ਟਾਈਮ ਮਿਣ ਕੇ ਲੈ ਜੇ।
ਠੀਕ ਹੈ ਬਾਈ।
ਹਾਂ ਸੂਈ ਨੂੰ ਅੱਜ ਛੇਵਾਂ ਦਿਨ ਆਪਣੇ ਕੋਲੇ ਵੀਡੀਓ ਪਈ ਆ ਜਿਹੜੇ ਦਿਨ ਦੀ ਸੂਈ ਵੀ ਆ।
ਹੂੰ ਠੀਕ ਹੈ ਬਾਈ, ਕਹਿੰਦਾ ਵੀਡੀਓ ਵੀ ਹੈਗੀ ਆਪਣੇ ਕੋਲ ਜਿਸ ਦਿਨ ਦੀ ਇਹ ਸੂਈ ਵੀ ਆ।
ਹਾਂ
ਤੇ ਬਾਈ ਇਹਦਾ ਮੁੱਲ ਤਰਵੰਜਾ ਹਜ਼ਾਰ ਰੁਪਏ ਦਾ ਨਾ।
ਤਰਵੰਜਾ ਹਜ਼ਾਰ ਦੀ ਡਾਕਟਰ ਸੌ ਕਿਲੋਮੀਟਰ ਪਹੁੰਚ ਦੇ ਦਾਂਗੇ ਆਪਾਂ।
ਠੀਕ ਹੈ ਬਾਈ, ਨਾਲ ਬਾਈ ਆਫਰ ਵੀ ਬਾਈ ਆਏ ਯਾਰੀ ਲਾਉਂਦਾ ਗਾ।
ਹਾਂ ਆਏ ਵਾਰੀ ਹੁੰਦਾ ਡਾਕਟਰ, ਸੋਲਾਂ ਸਤਾਰਾਂ ਕਿਲੋ ਬੈਠ ਦੇ ਦੁੱਧ ਠੰਡਾ ਪਾ ਦੇਣਾ, ਸੋਲਾਂ ਕਹਿ ਕੀ ਦੇਵਾਂਗੇ ਆਪਾਂ, ਸੋਲਾਂ ਤੋਂ ਬੈਠ ਮਰਦੀ ਨਹੀਂ ਗੀ।
ਹੂੰ ਸਹੀ ਹੈ ਬਾਈ। ਤੇ ਧਾਰਾ ਮਾਰੋਗੇ?
ਧਾਰਾ ਮਾਰ ਦਿੰਦੇ ਡਾਕਟਰ, ਲਾ ਦੇ ਪੁੱਤ ਬੱਚਾ
ਮਾਰ ਦਿਓ ਬਾਈ ਧਾਰਾਂ ਬਾਈ, ਕਹਿੰਦਾ ਮਾਰ ਦਿੰਨੇ ਹੈਗੇ। ਬਾਕੀ ਗਰਮੀਆਂ ਦਾ ਵੀ ਤੋਹਫਾ, ਚੰਗੇ ਕੱਦ ਵਾਲੀ ਆ ਕਰਮ ਵਾਲੀ।
ਡਾਕਟਰ ਚੋਣ
ਕਿਆ ਬਾਤ ਆ, ਚੋਣ ਹੀ ਬੜਾ ਮੋਟਾ।
ਬਾਹਲਾ ਮੋਟਾ ਚੋਣਾ ਡਾਕਟਰ।
ਚੋਣ ਦਾ ਦੀ ਚਵਾਈ ਨਿਬੜਦੀ ਆ ਪੰਜ ਚਾਰ ਮਿੰਟਾਂ 'ਚ ਬੈਠਦੀ।
ਇਹ ਨਹੀਂ ਹੈਗਾ ਵੀ ਚੁੱਲ ਚੁੱਲ ਜਿਹਾ ਹੋ ਜਾਊਗਾ ਨਾ।
ਨਾ ਨਾ, ਚੁੱਲ ਚੁੱਲ ਵਾਲਾ ਤਾਂ ਕੰਮ ਹੀ ਨਹੀਂਗਾ।
ਹੂੰ, ਕਿਆ ਬਾਤ ਹੈ,
ਲੈ ਬਾਹਲਾ ਮੋਟਾ ਚੋਣਾ ਨਜਾਇਜ਼ ਆ ਵੀ, ਕਿਲੋ ਕਿਲੋ ਵਾਲੀ ਧਾਰ ਵਾਲਾ ਕੰਮ ਆ, ਦੁੱਧ ਚਿੱਟਾ ਡਾਕਟਰ ਜਮਾਂ ਦੇ।
ਸਹੀ ਹੈ ਬਾਈ। ਬਾਕੀ ਦੁੱਧ ਵੀ ਐਨ ਬਰਫ ਵਰਗਾ। ਸਹੀ ਹੈ ਬਾਈ, ਲੈ ਕਿਆ ਬਾਤ ਆ, ਬਹੁਤ ਸੋਹਣਾ ਕਰਮਾਂ ਵਾਲੇ ਚੋਣ ਚਵਾ ਲੱਗਿਆ ਵਾ, ਨਿਬੜਦੀ ਆ ਹਨਾ।
ਲੈ ਨਿਬੜਦੀ ਆ ਬਾਹਲੀ ਮੰਡ ਦਾਬ ਦਾ ਭਾਲਦੀ ਨਹੀਂ ਡਾਕਟਰ, ਮਾੜੇ ਮਾੜੇ ਨਾਲ ਚਵਾਈ ਨਿਬੜਦੀ ਹੈਗੀ।
ਹੂੰ, ਸਹੀ ਹੈ ਬਾਈ, ਬਹੁਤ ਸੋਹਣਾ ਚੋਣ ਕਰਮ ਵਾਲੀ ਨੂੰ ਲੱਗਿਆ ਵਾ, ਫਿਕਸ ਲੇਵੇ ਚ ਆ ਗਈ। ਤੇ ਦੋ ਨੰਬਰ ਤੇ ਬਾਈ?
ਇਹ ਚੌਕ ਦੇ ਡਾਕਟਰ ਚੱਕਦੀ ਆ ਬੱਸੀ, ਤੇ ਆਪਾਂ ਲਈ ਸੀ ਬੱਸੀ ਗੱਭਣ, ਆਪਣੀ ਬੱਸੀ ਬਹੁਤ ਉੱਚੀ ਲਈ ਵੀ ਆ।
ਠੀਕ ਆ। ਹੂੰ
ਬੱਛੀ ਦੇ ਨਾ ਮੂਹਰਲੇ ਥਣ 'ਚ ਦਸ ਕੁ ਧਾਰਾਂ ਘਟਦੀਆਂ ਨੇ, ਆਪਾਂ ਦੱਸ ਕੇ ਦੇਣੀ ਆ, ਉਹ ਗੱਲ ਦਾ ਫਾਇਦਾ ਨਹੀਂ ਹੁੰਦਾ ਹਨਾ ਐਵੇਂ ਵੀ ਗਲਤ ਗੱਲ ਦਾ।
ਹੂੰ ਠੀਕ ਆ।
ਆਹ ਦੇਖ ਲੈ, ਜੱਜਮੈਂਟ ਕੋਈ ਨਹੀਂ ਆਉਂਦੀ, ਥਣ ਬਰਾਬਰ ਆ ਉਹ ਆ, ਪਰ ਆਪਾਂ ਦੱਸ ਕੇ ਦੇਵਾਂਗੇ।
ਹੂੰ, ਬਾਕੀ ਥਾਣ ਬੜਾ ਚੰਗਾ ਯਾਰ ਹਨਾ।
ਥਣ ਬਾਹਲਾ ਚੰਗਾ ਗਾ ਡਾਕਟਰ, ਬੱਸੀ ਥੱਲੇ ਸੋਲਾਂ ਸਤਾਰਾਂ ਕਿਲੋ ਬੌਲਾ ਗਾ ਇਸ ਟਾਈਮ।
ਹੂੰ, ਬਾਕੀ ਜੇ ਕੋਈ ਵੀ ਵੀਰ ਆਉਂਦਾ ਆਪਦਾ ਚੈੱਕ ਕਰ ਲਿਓ ਹਨਾ ਵੀ ਥਾਣ ਨੂੰ।
ਆਪਦੀ ਟਰਾਈ ਮਾਰ ਕੇ ਲੈ ਕੇ ਜਾਵੇ ਬਾਈ ਆਪਦਾ, ਚਾਹੇ ਅਗਲਾ ਆਪਦਾ ਅੱਧਾ ਮੰਨ ਕੇ ਲੈ ਜਾਏ ਯਾਰ, ਆਪਾਂ ਤਾਂ ਜਿਹੜੀ ਗੱਲ ਆ ਤੈਨੂੰ ਦੱਸਣ ਵਾਲੀ ਆ ਵੀ ਜਿਹੜੀ ਤੈਨੂੰ ਦੱਸਤੀ ਤੂੰ।
ਹੂੰ, ਠੀਕ ਆ। ਬਾਕੀ ਯਾਰ ਵਜਨ ਵਾਲਾ ਬੈਠ ਚ ਹਨਾ ਬਾਈ, ਵਜਨ ਵਾਲਾ ਬੈਠ।
ਚੌਕ ਦੇ ਚੱਕਦੀ ਆ ਬੱਸੀ ਹੈ, ਮੈਂ ਕਿਹਾ ਬਾਹਲੇ ਵਜਨ ਦੀ ਡਾਕਟਰ, ਬਹੁਤ ਚੰਗੀ ਬੱਸੀ ਪਲੀ ਵੀ ਆ, ਸੰਭੀ ਬੱਸੀ ਹੈਗੀ।
ਹੂੰ, ਪਲੀ ਵੀ ਸਮੀ ਵੀ। ਜੇ ਲੇਵੇ ਲੋਵੇ ਦੀ ਗੱਲ ਕਰੀਏ, ਲੇਵਾ ਇੱਕ ਨੰਬਰ ਆ। ਤੇ ਕਿੰਨਾ ਦੁੱਧ ਆ ਬਾਈ ਇਸ ਟਾਈਮ ਇਹਦੇ ਥੱਲੇ?
ਇਸ ਟਾਈਮ ਸੋਲਾਂ ਸਤਾਰਾਂ ਕਿਲੋ ਬੌਲਾ ਡਾਕਟਰ, ਹਫਤੇ ਦੀ ਮੰਨ ਲਾ ਸੂਈ ਵੀ ਹਾਏ ਛੇ ਸੱਤ ਦਿਨਾਂ ਦੀ ਸੂਈ ਵੀ ਹਫਤੇ ਦੀ ਮੰਨ ਕੇ ਲੈ ਜੇ ਕੋਈ ਬੰਦਾ।
ਹੂੰ,
ਤੇ ਚੌਕ ਦੇ ਬੱਛੀ ਚੱਕਦੀ ਆ, ਦੁੱਧ ਪੱਚੀ ਤੋਂ ਪਲੱਸ ਪਾ ਦੇਣਾ ਬੱਛੀ ਨੇ।
ਬੱਸੀ ਹੋਈ ਆ ਫਿਰ ਤਾਂ ਹਜੇ ਨਾ।
ਹਾਂ, ਬੱਛੀ ਵੀ ਹੈ ਡਾਕਟਰ, ਪਾਲ ਕੇ ਤਾਂ ਉਹੀ ਹੈਗੀ, ਅਗਲੇ ਸੂਏ ਨੂੰ ਤਾਂ ਬੱਛੀ ਨੇ ਕੁਝ ਹੋਰ ਹੀ ਬਣ ਕੇ ਨਿਤਰਨਾਗਾ।
ਹੂੰ, ਸਹੀ ਆ ਬਾਈ।
ਆਪਣੀ ਬੈੜ ਸਾਂਝੀ ਹੈਗੀ, ਸਾਡੀ ਬੈੜ ਉੱਚੀ ਲਈ, ਸਾਡੀ ਲੱਖ ਤੋਂ ਬਾਹਰ ਬੈੜ ਲਈ ਵੀ ਸੀਗੀ।
ਬਾਕੀ ਹੂੰ, ਠੀਕ ਆ।
ਹਾਂ, ਆਪਾਂ ਹੁਣ ਉਹ ਦੱਸ ਕੇ ਦੇਣੀ ਹੈਗੀ ਵੀ ਜਿਹੜੀ ਗੱਲ ਆ ਹਨਾ, ਉਹ ਕਰਮਾਂ ਦੇ ਹੁੰਦੇ ਨੇਗੇ।
ਹੂੰ, ਬਾਕੀ ਬੋਦੀ ਬਾਦੀ ਬੜੀ ਚੰਗੀ ਹੈ ਜੀ।
ਬਾਹਲੀ ਚੰਗੇ ਡਾਕਟਰ ਨੇ ਵਿਚਾਰੇ।
ਹੂੰ, ਬਰੀਡ ਬਰੂਡ ਕਰਮ ਵਾਲੀ ਦੀ ਬਹੁਤ ਲੈ ਖੋਲੀ ਬਾਈ, ਦਿਖਾਈ ਆਪਾਂ ਤੋਰਾ ਤਾਰਾ ਦਾ ਕਰਮ ਵਾਲੀ ਦਾ।
ਡਾਕਟਰ ਮੂੰਹ ਤਾਂ ਨਾ ਘੋੜੀ ਵਾਲਾ ਲੱਗਿਆ ਵਾ, ਨੌਕਰੀ ਘੋੜੀ ਵਾਲਾ ਮੂੰਹ ਤਾਂ ਢੋਰ ਦੇ ਪੱਤੇ ਨੂੰ।
ਬਾਕੀ ਰੰਗ ਰੂਪ ਦੀ ਗੱਲ ਕਰੀਏ, ਪ੍ਰਿੰਟ ਦੀ, ਜਾਤ ਬਰੀਡ ਫੁੱਲ।
ਮੈਂ ਕਿਹਾ ਬਾਲੇ ਡਾਕਟਰ ਚੰਗੇ, ਪ੍ਰਿੰਟ ਵਾਲੀ ਬੱਸੀ ਹੈਗੀ, ਖੁੱਲੀ ਫਾਰਮ ਵਾਲੀ ਬੱਸੀ ਆ।
ਹੂੰ,
ਅਗਲੇ ਵਜਨ ਵਜੂਦ ਦੇਖ ਬੱਸੀ ਦਾ ਕਿੱਡਾ ਗਾ, ਜਿਵੇਂ ਹਜੇ ਨਿਆਣੀ ਆ ਨਾ, ਅਗਲੇ ਸੂਏ ਨੂੰ ਤੂੰ ਦੂਜੇ ਸੂਏ ਨੂੰ ਡਾਕਟਰ ਦੇਖੀ ਬੱਸੀ, ਨਾਲੇ ਥਣ ਵੀ ਬਰਾਬਰ ਹੋ ਜਾਣਾ ਡਾਕਟਰ, ਸਾਰਾ ਕੁਛ ਇਹਦਾ ਟ੍ਰੀਟਮੈਂਟ ਕਰਿਆ ਹੋਇਆ, ਥਣ ਬਰਾਬਰ, ਆਪਣੀ ਸਾਂਝੀ ਕਰਕੇ ਬਸ ਆਏ ਆ ਵੀ ਉਹ ਸਿਸਟਮ ਨਹੀਂ ਉਹ ਹੁੰਦਾ।
ਸਹੀ ਆ, ਬੇਲ ਬੂਲ ਵਾਲੀ ਆ। ਹੂੰ, ਸਹੀ ਆ। ਬਾਕੀ ਜਿੰਦ ਜਾਨ ਵਾਲੀ ਆ ਬਾਈ ਹਨਾ।
ਬਾਹਲੀ ਡਾਕਟਰ ਨਜਾਇਜ਼ ਜ਼ਿਆਦੇ ਲੇਵਾ ਦੇ ਡਾਕਟਰ, ਜਿੰਨਾ ਮਗਰੋਂ ਉਨਾ ਮੂਹਰ ਨੂੰ ਆ, ਦੋ ਫੁੱਟ ਲੇਵਾ ਮੂਹਰ ਨੂੰ ਚੱਕੀ ਫਿਰਦੀ ਆ।
ਹੂੰ, ਸਹੀ ਆ ਬਾਈ, ਬੜਾ ਚੰਗਾ ਲੇਵਾ ਕਿ ਨਹੀਂ।
ਹਾਂ,
ਬਾਕੀ ਬਰੀਡ ਬਰੂਡ ਦੇਖੋ, ਫੇਸ ਦੇਖੋ, ਬਹੁਤ ਪਿਆਰਾ ਫੇਸ।
ਥਣ ਬਹੁਤ ਚੰਗਾ ਲੱਗਿਆ ਵਾ ਡਾਕਟਰ।
ਹੂੰ, ਲੈ ਚੱਲ ਬਾਈ, ਕੋਈ ਚੱਕਰ ਨਹੀਂ। ਥੋੜਾ ਡਰਦੀ ਆ ਬਾਈ, ਹੋਰ ਕੋਈ ਚੱਕਰ ਨਹੀਂ। ਬੱਚਾ ਇਹਦੇ ਮਗਰ ਵੀ ਜਿਹੜਾ ਬੱਚਾ ਆ ਗਿਆ। ਤੇ ਬਾਈ ਮੁੱਲ ਇਹਦਾ ਲੈਣ ਦੇਣ?
ਇਹਦੀ ਡਾਕਟਰ ਸੱਤਰ ਹਜ਼ਾਰ ਦੀ ਪਹੁੰਚ ਦੇ ਦਾਂਗੇ ਸੌ ਕਿਲੋਮੀਟਰ, ਸੱਤਰ ਹਜ਼ਾਰ ਦੀ ਸਾਨੂੰ ਟੋਟੇ ਜਾਂ ਬੱਸੀ ਆਪਾਂ ਦੱਸ ਕੇ ਦੇਣੀ ਹੈਗੀ।
ਸੱਤਰ ਦੀ। ਠੀਕ ਆ,
ਸਾਡੀ ਬੱਸੀ ਲੱਖ ਤੋਂ ਬਾਹਰ ਲਈ ਵੀ ਸੀ ਗੱਭਣ, ਸਵਾ ਲੱਖ ਦੀ ਬੱਸੀ ਸੀਗੀ, ਜਿਹਨੂੰ ਮਰਜ਼ੀ ਫੜਾ ਦਿੰਦੇ ਸੀ।
ਠੀਕ ਆ।
ਇਹ ਕਿਸਮਤ ਦੇ ਹੁੰਦੇ, ਸਾਡੀ ਸਾਂਝੀ ਆ ਬੈੜ, ਪਹੁੰਚ ਦੇ ਦਾਂਗੇ ਉਹ ਕਰਕੇ।
ਸੱਤਰ ਹਜ਼ਾਰ ਰੁਪਈਏ ਚ ਬਾਈ ਕਹਿੰਦਾ ਸੌ ਕਿਲੋਮੀਟਰ ਤੱਕ ਆਪਾਂ ਪਹੁੰਚ ਦੇ ਦਾਂਗੇ। ਤੇ ਧਾਰਾ ਮਾਰੋਗੇ ਬਾਈ?
ਧਾਰਾ ਮਾਰ ਦਿੰਦੇ ਆ ਬਾਈ ਡਾਕਟਰ ਇਹਦੇ।
ਮਾਰ ਦੋ ਬਾਈ। ਲੈ ਬਾਈ, ਚੋਣ ਬਹੁਤ ਚੰਗਾ ਹੈ ਨਾ।
ਆਹ ਦੇਖ ਡਾਕਟਰ, ਚੋਣ ਬਾਹਲਾ ਚੰਗਾ ਡਾਕਟਰ, ਥਣ ਵੀ ਅੱਧੇ ਤੋਂ ਬਾਅਦ ਦਸ ਧਾਰਾਂ ਘੱਟ ਆ ਗਈਆਂ, ਆਪਾਂ ਅਗਲੇ ਨੂੰ ਦੱਸ ਕੇ ਦੇਣੀ ਹੈਗੀ, ਕੋਈ ਉਹ ਨਹੀਂ ਚੱਕਰ ਹੈਗਾ।
ਹੂੰ, ਠੀਕ ਹੈ।
ਹਾਂ, ਚੋਣ ਚਬਾਰੀ ਦਾ ਤੂੰ ਗੱਲ ਹੀ ਨਹੀਂ ਕੋਈ ਬੱਸੀ ਲੈ, ਚੋਣ ਦਾ ਬਾਹਲਾ ਚੰਗਾ ਨਜਾਇਜ਼ ਡਾਕਟਰ ਬੱਸੀ ਨੂੰ, ਮੋਟੀ ਚਵਾਈ ਹੈਗੀ, ਕੋਈ ਇਹ ਨਹੀਂ ਹੈਗਾ ਵੀ ਚੁੱਲ ਚੁੱਲ ਜੇ ਕਰਾਉਂਦੀ ਆ, ਵਰਨ ਵਾਲੀ ਚਵਾਈ ਹੈਗੀ ਮੋਟੀ ਪੂਰੀ, ਨਿਬੜਨ ਵਾਲੀ ਡਾਕਟਰ ਲੈ।
ਕਿਆ ਬਾਤ ਆ, ਮੋਟੀ ਚਵਾਈ ਆ ਕਿ ਨਹੀਂ। ਹੂੰ, ਸਹੀ ਹੈ ਬਾਈ, ਨਿਬੜਨ ਵਾਲੀ ਆ ਕਿ ਨਹੀਂ। ਕਿਆ ਬਾਤ ਆ, ਬਹੁਤ ਚੰਗਾ ਕਰਮ ਵਾਲੀ ਚੋਣ ਚਵਾ ਲੱਗਿਆ ਵਾ।
ਆਪਾਂ ਦੱਸ ਕੇ ਦੇਣਾ ਡਾਕਟਰ, ਹੈ ਦਸ ਧਾਰਾਂ ਘੱਟ ਆ ਵੀ ਦੱਸ ਕੇ ਦਿੱਤਾ, ਉਹ ਡ- ਕੋਈ ਉਹ ਨਹੀਂ ਹੁੰਦਾਗਾ ਵੀ ਅਗਲਾ ਚਾਹੇ ਅਗਲਾ ਆਪਦਾ ਅੱਧਾ ਮੰਨ ਕੇ ਲੈ ਜੇ ਯਾਰ, ਗੱਲ ਖਤਮ ਆ ਗਈ।
ਠੀਕ ਹੈ। ਹੂੰ, ਬਾਕੀ ਚਵਾਈ ਠੀਕ ਹੈ।
ਹਾਂ, ਤਿੰਨ ਨੰਬਰ ਤੇ ਡਾਕਟਰ ਸੂਈ ਨੂੰ ਹੋ ਗਏ ਤੇਰਾਂ ਚੌਦਾਂ ਦਿਨ ਬੈਠ ਨੂੰ,
ਤੇ ਤਿੰਨ ਨੰਬਰ ਤੇ ਬਾਈ?
ਹੂੰ।
ਦੁੱਧ ਸੋਲਾਂ ਸਤਾਰਾਂ ਲੀਟਰ ਜਮਾ, ਅਗਲਾ ਦੋ ਟਾਈਮ ਚਾਰ ਟਾਈਮ ਆਪਦੀ ਚਵਾਈ ਕਰਕੇ ਲੈ ਜੇ ਬੈਠ ਦੀ।
ਬੱਚਾ ਇਹਦੇ ਮਗਰ ਵੀ ਬੱਚਾ।
ਬੱਚਾ ਇਹਦੇ ਮਗਰ ਵੀ ਬੱਸਾ ਆ ਗਿਆ ਕਰਮ ਵਾਲੀ।
ਠੀਕ ਆ। ਤੇ ਕਿਵੇਂ ਆ ਚਬਾਈ ਚਬੂਈ ਬਾਈ?
ਚਵਾਈ ਚੋਈ ਦੇ ਡਾਕਟਰ ਆਪਾਂ ਧਾਰਾਂ ਮਰਵਾ ਦੇ, ਥਣ ਦਿਖਾ ਪਹਿਲਾਂ ਤੇ ਨਾਲਾਂ ਨੂਲਾਂ ਦਿਖਾ ਬੈਠ ਦੇ ਲੇਵੇ ਤੇ ਕਿੰਨੀਆਂ ਨੇ ਵੀ।
ਬਾਹਲੀਆਂ ਨਾ। ਹੂੰ, ਸਹੀ ਹੈ।
ਹਾਂ, ਬਾਹਲੀ ਨਜਾਇਜ਼ ਜਾਰੇ ਚੰਗੇ ਡਾਕਟਰ, ਦੁੱਧ ਵੀਹ ਤੋਂ ਬਾਹਰ ਪਾ ਦੇਣਾ ਬੈਠ ਨੇ।
ਹੂੰ।
ਹਜੇ ਐਂ ਤੈਨੂੰ ਮੈਂ ਪੰਜ ਚਾਰ ਦਿਨ ਤਾਂ ਨਾ ਆ ਕੇ ਡੰਗਰ ਜੀ ਨਹੀਂ ਲਾਉਂਦੇ। ਆਪਣੇ ਕੋਲੇ ਤਾਜ਼ੇ ਡ- ਆਉਂਦੇ ਡੰਗਰ ਆ ਕੇ ਬਦਲੀ ਜਾਂਦੇ ਹੈਗੇ।
ਸਹੀ ਹੈ ਬਾਈ।
ਇਧਰਲੇ ਪਾਸੇ ਦਿਖਾ ਡਾਕਟਰ ਬੈਠ ਦੇ ਨਾਲਾਂ ਲੇਵੇ ਤੇ।
ਹੂੰ। ਗੁੰਦੀ ਪਈ ਆ ਨਾੜਾਂ ਨੂੰ।
ਗੁੰਦੀ ਪਈ ਆ ਨਾਲਾਂ ਲੇਵੇ ਨਾਲ।
ਬਾਹਲੀਆਂ ਚੰਗੀਆਂ ਨਾੜਾਂ ਨੇ।
ਬਾਹਲੀ ਨਜਾਇਜ਼ ਚਾਰੇ ਚੰਗੀ ਬੈੜ ਹੈਗੀ, ਦੁੱਧ ਵੀਹ ਤੋਂ ਬਾਹਰ ਪਾ ਦੂ ਡਾਕਟਰ।
ਸਹੀ ਹੈ। ਹੂੰ।
ਪੋਲੇ ਹੱਥ ਨਾਲ ਹੀ ਸੋਲਾਂ ਸਤਾਰਾਂ ਕਿਲੋ ਤਾਂ ਹੁਣ ਬੰਦਾ ਜੋ ਟਾਈਮ ਚਵਾਈ ਕਰਕੇ ਲੈ ਜਾ ਆਪਣੇ ਕੋਲੇ।
ਬਾਕੀ ਲੇਵਾ ਫਿਕਸ ਆ ਹਨਾ। ਹੂੰ। ਬਾਕੀ ਅਡਰ ਵੀ ਫਿਕਸ ਆ ਜਮਾ ਕਿ ਨਹੀਂ?
ਆਰਡਰ ਫਿਕਸ ਆ ਡਾਕਟਰ, ਮਸਟੈਟਸ ਦੀ ਪ੍ਰੋਬਲਮ ਆਉਂਦੀ ਨਹੀਂਗੀ।
ਹੂੰ।
ਤੇ ਦੁੱਧ ਤੈਨੂੰ ਮੈਂ ਦੱਸਾਂ, ਇਹ ਆਰਡਰ ਵਾਲੀ ਕੱਢਦੀ, ਲੌਂਕਣੇ ਲੇਵੇ ਵਾਲੀ ਬੈੜ ਦੁੱਧ ਨਹੀਂ ਕੱਢਦੀ ਹੈਗੀ। ਜੇ ਆਪਾਂ ਕਹੀਏ ਵੱਡਾ ਕੋਈ ਲੇਵੇ ਵਾਲੀ ਬੈੜ ਹੋਈ, ਜਿਹੜੇ ਫਿਕਸ ਆਰਡਰ ਵਾਲੀ ਆ, ਇਹ ਕਹਿੰਦੇ ਸੂਏ ਚ ਦਸ ਝੋਲਾ ਡਾਕਟਰ, ਆਹੀ ਇਹਦੀ ਫਿਟਨੈਸ ਰਹਿਣੀ ਹੈ।
ਹੂੰ। ਸਹੀ ਹੈ ਬਾਈ। ਬਾਕੀ ਵਜਨ ਵਾਲੀ ਵੈੜ ਆ। ਹੂੰ। ਸਹੀ ਹੈ ਬਾਈ। ਖੋਲੀ ਬਾਈ, ਤੋਰ ਦੇ।
ਤੋਰ ਦੇ ਪੁੱਤ ਬੈਠ। ਇਹਦੀ ਫਿਟਨੈਸ ਨਹੀਂ ਟੁੱਟਦੀ ਡਾਕਟਰ, ਨਾ ਤਾਂ ਬਾਡੀ ਦੀ ਆ ਟੁੱਟੇ ਨਾ ਲੇਵੇ ਦੀ ਟੁੱਟੇ। ਲੇਵਿਆਂ ਨੂੰ ਚਾਹੇ ਦਸ ਸੂਏ ਚੋਲਾ, ਇਹਦਾ ਆਹੀ ਰਹਿਣਾ ਗਾ।
ਸਹੀ ਹੈ ਬਾਈ। ਬਾਕੀ ਕੱਦ ਬਾਹਲਾ ਚੰਗਾ ਕਿ ਨਹੀਂ?
ਕੱਦ ਬਹੁਤ ਚੰਗਾ ਡਾਕਟਰ, ਹਜੇ ਬਰਾਬਰ ਕਰਦੀ ਹੈ ਡਾਕਟਰ ਦੰਦ ਇਹ।
ਹੂੰ, ਪਲੀ ਵੀ ਵੈੜ। ਠੀਕ ਆ।
ਹਾਂ, ਦੰਦਾਂ 'ਚ ਹਜੇ ਬਰਾਬਰ ਕਰਦੀ ਹੈਗੀ।
ਦੰਦ ਬਾਈ ਕਹਿੰਦਾ ਹਜੇ ਬਰਾਬਰ ਕਰਦੀ ਆ। ਹੂੰ। ਬਾਕੀ ਇਹ ਰੰਗ ਤੇ ਨਖਾਰ ਹੀ ਬੜਾ।
ਮੈਂ ਕਿਹਾ ਬਾਹਲਾ ਚੰਗਾ ਪ੍ਰਿੰਟ ਆ ਡਾਕਟਰ, ਬਾਡੀ ਸਟਰਕਚਰ ਬਾਹਲਾ ਤਕੜਾ ਬੈਠਦਾ।
ਹੂੰ। ਸਹੀ ਹੈ ਬਾਈ।
ਤੈਨੂੰ ਦੱਸਿਆ ਚਾਹੇ ਦਸ ਸੂਏ ਚੋਲੇ ਭਰਾ, ਜਿਹੜਾ ਮਰਜ਼ੀ ਇੱਕ ਵਾਰੀ ਰੁਪਈਏ ਲਾ ਕੇ ਡਾਕਟਰ, ਜਿਵੇਂ ਮਰਜ਼ੀ ਇਹਨੂੰ ਦਸ ਸੂਏ ਚੋਲੇ ਬੈਠ ਨੂੰ, ਬੈਠ ਟੁੱਟਦੀ ਨਹੀਂ ਕਿਸੇ ਪਾਸਿਓਂ ਵੀ, ਨਾ ਇਹਦਾ ਲੇਵਾ ਟੁੱਟੇ ਤੇ ਨਾ ਉਹ ਹੋਵੇ।
ਹੂੰ। ਮੋੜ ਦੇ ਬਾਈ। ਸਹੀ ਹੈ ਲੈ। ਹੂੰ। ਬਾਕੀ ਬਰੀਡ ਬਹੁਤ ਆ ਯਾਰ।
ਬਰੀਡ ਬਹੁਤ ਆ ਡਾਕਟਰ।
ਸਹੀ ਹੈ ਬਾਈ ਲੈ।
ਆਪਾਂ ਵੀਹ ਕਹਿ ਕੇ ਦੇਵਾਂਗੇ ਯਾਰ, ਦੁੱਧ ਵੱਧ ਹੀ ਪਾ ਦੇਣਾ ਬੈਠ ਨੇ। ਸੋਲਾਂ ਸਤਾਰਾਂ ਲੀਟਰ ਦੀ ਹੁਣ ਜਿਹੜਾ ਮਰਜ਼ੀ ਭਰਾ ਆਪਦੀ ਆ ਚਵਾਈ ਕਰ ਲਿਆ ਆਪਣੇ ਕੋਲੇ।
ਤੇ ਮੁੱਲ ਇਹਦਾ ਫਿਰ ਲੈਣ ਦੇਣ?
ਮੁੱਲ ਇਹਦਾ ਡਾਕਟਰ ਪੈਂਹਠ ਹਜ਼ਾਰ ਦੀ ਪਹੁੰਚ ਦੇ ਦਾਂਗੇ ਸੌ ਕਿਲੋਮੀਟਰ ਜਮਾ ਪੈਂਹਠ ਹਜ਼ਾਰ ਦੀ ਡਾਕਟਰ, ਜਮਾ ਖਿੱਚਵੇਂ ਮੁੱਲ ਨਹੀਂ।
ਪੈਂਹਠ ਪੈਂਹਠ ਚ ਪਹੁੰਚ ਦੇ ਦਿਆਂ। ਠੀਕ ਹੈ ਬਾਈ।
ਹਾਂ
ਪੈਂਹਠ ਹਜ਼ਾਰ ਰੁਪਏ ਚ ਬਾਈ ਕਹਿੰਦਾ ਪਹੁੰਚ ਦੇ ਦਿਆਂਗੇ। ਧਾਰਾਂ ਪੈਦੀਆਂ ਵੀ ਚੈੱਕ ਕਰਵਾਣੇ ਬਾਈ ਕਹਿੰਦਾ ਮਾਰ ਦਿੰਨੇ ਆਗੇ।
ਦੇਖ ਡਾਕਟਰ ਚੋਂ
ਪਤਾ ਲੱਗਦਾ ਕਿ ਨਹੀਂ?
ਮੈਂ ਕਿਹਾ ਦੱਸ ਦੀ ਆ ਡਾਕਟਰ, ਥੱਲਿਓਂ ਖੜਕਾ ਕਰਦੀ ਆ ਬੈਠ ਜਦੋਂ ਚਵਾਈ ਹੁੰਦੀ ਆ।
ਹੂੰ। ਸਹੀ ਹੈ ਬਾਈ।
ਸਤਾਰਾਂ ਸੋਲਾਂ ਸਤਾਰਾਂ ਲੀਟਰ ਖੁੱਲਾ ਡਾਕਟਰ, ਜਿਹੜਾ ਮਰਜ਼ੀ ਭਰਾ ਦੋ ਟਾਈਮ ਚਾਰ ਟਾਈਮ ਉਹਦੀ ਚਵਾਈ ਕਰਕੇ ਲੈ ਜੇ।
ਬਾਕੀ ਇਹ ਨਾ ਚੋਣ ਦੇਖ ਯਾਰ ਹਨਾ।
ਹਾਂ, ਚੋਣ ਦੇਖ ਤੂੰ ਵੀ ਥੱਲਿਓਂ ਦੱਸਦੀ ਆ ਨਾ, ਦੁੱਧ ਦੇਖ ਕਿੱਥੇ ਤੁਰ ਪਿਆ ਸੀ, ਧਾਰਾਂ ਚਾਰ ਚਾਰ ਹੀ ਛੱਡੀਆਂ ਬੈਠ ਦੇ।
ਹੂੰ। ਬਾਕੀ ਉਂਗਲ ਵਰਗੀ ਚਵਾਈ ਆ।
ਮੈਂ ਕਿਹਾ ਚਵਾਈ ਮੋਟੀ ਆ ਡਾਕਟਰ, ਗੂਠੇ ਨਾਲ ਦੀ ਚਵਾਈ ਹੈਗੀ ਲੈ।
ਸਹੀ ਹੈ ਬਾਈ ਲੈ।
ਚੋਣ ਨਿਬੜਨ ਵਾਲੇ ਡਾਕਟਰ ਤਿੰਨੇ ਹੀ ਬੈੜਾਂ ਦੇ, ਇਹ ਨਹੀਂ ਹੈਗਾ ਵੀ ਚੁੱਲ ਚੁੱਲ ਕਰਾਉਣ ਵਾਲੀਆਂ ਨੇਗੀਆਂ, ਤਿੰਨੇ ਬੈੜਾਂ ਦੀ ਚੋਣ ਨਿਬੜਨ ਵਾਲੇ ਨੇ।
ਹੂੰ। ਸਹੀ ਹੈ ਬਾਈ। ਨਿਬੜਨ ਵਾਲੇ ਚੋਣ ਲੱਗੇ ਵਾ ਕਰਮ ਵਾਲੇ ਨੂੰ।
ਹਾਂ,
ਬਾਕੀ ਲੇਵੇ ਆ ਜਿਹੜੇ ਉਹ ਵੀ ਫਿਕਸ ਆ ਬਈ ਕਿ ਨਹੀਂ?
ਫਿਕਸ ਲੇਵੇ ਦੀਆਂ ਡਾਕਟਰ, ਦੁੱਧ ਕੱਢਣ ਵਾਲੀਆਂ ਬੈੜਾਂ ਨੇ, ਨਾ ਬ- ਤਾਹਾਂ ਸਟਰਕਚਰ ਬਾਡੀ ਸਟਰਕਚਰ ਟੁੱਟੇ ਬੈੜਾਂ ਦਾ ਤੇ ਨਾ ਹੀ ਲੇਵੇ ਕਰਨੀ ਟੁੱਟਣ ਬੈੜਾਂ ਤੇ ਦਸ ਦਸ ਸੂਏ ਚੋਲੇ ਬੈੜਾਂ।
ਸਹੀ ਹੈ। ਤੇ ਚਾਰ ਨੰਬਰ ਤੇ ਬਾਈ?
ਇਹ ਡਾਕਟਰ ਜਰਸੀ ਬੈੜ ਆ ਗਈ, ਕੱਚੀ ਆ ਕਰਮ ਵਾਲੀ ਹਫਤੇ ਦੀ ਹਜੇ, ਜਿਹੜੇ ਕੋਈ ਭਰਾ ਨੂੰ ਪਸੰਦ ਆਊ।
ਹੂੰ। ਠੀਕ ਆ ਬਾਈ। ਕਹਿੰਦਾ ਵੈਸੇ ਤਾਂ ਬਾਈ ਦਿਖਾਉਣੀਆਂ ਨਹੀਂ ਸੀਗੀਆਂ ਵੀ, ਕਹਿੰਦਾ ਕਈ ਵਾਰ ਵੀਰ ਚਾਹਵਾਨ ਹੁੰਦਾ ਕੋਈ ਕੱਚੀਆਂ ਸਾਂਭਣ ਵਾਲਾ, ਕਹਿੰਦਾ ਦੇ ਵੀ ਅੱਜ ਭਾਅ ਨਾ ਦੇਵਾਂਗੇ।
ਹਾਂ, ਇਹਦਾ
ਬਾਕੀ ਥਣ ਬੜਾ ਚੰਗਾ ਲੱਗਾ ਹਨਾ।
ਥਣ ਬਾਹਲਾ ਚੰਗਾ ਡਾਕਟਰ, ਨਜਾਇਜ਼ ਜ਼ਿਆਦੇ।
ਹੂੰ। ਬਾਕੀ ਸਿੰਗਾਂ ਵਾਲੀ ਜਰਸੀ ਆ ਗਈ ਆ।
ਹਾਂ, ਇਧਰਲੇ ਪੰਜਾਬ ਵਾਲੀ ਜਰਸੀ ਡਾਕਟਰ, ਕੱਲੇ ਸਿੰਗ ਸਿੰਗ ਆ ਬੱਚੀ ਦੇ, ਲੇਖਾ ਕੋਈ ਨਹੀਂ ਬੱਚੀ ਦਾ, ਥੱਲੋਂ ਬੱਚੀ ਤੋਂ ਬਹਿ ਨਹੀਂ ਹੋਣਾ ਜਦੋਂ ਬੱਚੀ ਨੇ ਬੱਚਾ ਧਰਨਾ।
ਹੂੰ। ਸਹੀ ਆ। ਕਿੰਨਾ ਕੁ ਦੁੱਧ ਦੇ ਦੂ?
ਦੁੱਧ ਡਾਕਟਰ ਬੱਚੀ ਵੀਹ ਕਿਲੋ ਪਾ ਦੂਗੀ, ਜੇ ਇਹ ਬੈਠਣਾ ਨਾ ਪਾਊ ਵੀਹ ਕਿਲੋ ਫੇਰ ਨਹੀਂ ਕੋਈ ਪਾਉਂਦੀ, ਆਪਣੇ ਪੰਜਾਬ ਵਾਲੀ ਜਰਸੀ ਆ ਇਹ।
ਤੋਰੀ ਬਾਈ ਖੋਲ ਕੇ।
ਤੋਰ ਦੇ ਪੁੱਤੇ ਨੂੰ, ਹਜੇ ਹਫਤੇ ਦੀ ਕੱਚੀ ਆ ਡਾਕਟਰ।
ਬਾਕੀ ਸਿੰਗਾਂ ਵਾਲਾ ਕਹਿੰਦੇ ਬਿਮਾਰ ਵੀ ਨਹੀਂ ਪੈਂਦਾ ਹੁੰਦਾ ਨਾ।
ਹੁੰਦੀ ਨਹੀਂ ਡਾਕਟਰ, ਇਹਨੂੰ ਪ੍ਰੋਬਲਮ ਹੀ ਨਹੀਂ ਆਉਂਦੀ, ਨਾ ਬੁਖਾਰ ਦੀ ਨਾ ਕਾਸੀ ਦੀ ਪ੍ਰੋਬਲਮ ਨਹੀਂ ਆਉਂਦੀ।
ਹੂੰ। ਸਹੀ ਹੈ ਬਾਈ ਲੈ।
ਵਿੱਚ ਬਹੁਤ ਇਹੋ ਜਿਹੇ ਘਰ ਹੈਗੇ ਜਿਹੜੇ ਕਢਵਾਉਂਦੇ ਨਹੀਂ ਸਿੰਗ ਡਾਕਟਰ, ਉਹ ਕਹਿੰਦੇ ਵੀ ਸਾਨੂੰ ਇਹ ਪ੍ਰੋਬਲਮ ਆਉਂਦੀ ਨਹੀਂ ਗੀ, ਬਹੁਤ ਘਰ ਕਢਵਾਉਂਦੇ ਨਹੀਂਗੇ, ਉਹ ਕਹਿੰਦੇ ਸਾਨੂੰ ਕੋਈ ਚੱਕਰ ਨਹੀਂ ਸਿੰਗਾਂ ਦਾ।
ਹੂੰ। ਸਹੀ ਹੈ ਬਾਈ। ਹੂੰ।
ਬਾਕੀ ਪਲੀ ਵੀ ਬਹੁਤ ਆ ਯਾਰ ਹਨਾ।
ਪਲੀ ਬਹੁਤ ਜ਼ਿਆਦਾ ਡਾਕਟਰ, ਆਪਣੇ ਇੱਧਰਲੀ ਆ ਨਾ ਪੰਜਾਬ ਵਾਲੀ ਬੈੜ ਆ ਡਾਕਟਰ।
ਹੂੰ, ਸਹੀ ਆ।
ਪੂਰੀ ਪਲੀ ਵੀ ਆ ਬੈੜ, ਦੁੱਧ ਕੱਢਣਾ ਬੈੜ ਨੇ ਜਾ ਕੇ।
ਤੇ ਅੱਜ ਬਾਈ ਜੇ ਇਸ ਹਿਸਾਬ ਨਾਲ ਫਿਰ ਕੱਚੀ ਆ, ਕੀ ਮੁੱਲ ਰਹੂਗਾ ਇਹਦਾ?
ਇਹ ਪਚਵੰਜਾ ਹਜ਼ਾਰ ਦੀ ਦੇ ਦਾਂਗੇ ਡਾਕਟਰ।
ਪਚਵੰਜਾ ਹਜ਼ਾਰ ਰੁਪਏ।
ਹਾਂ।
ਠੀਕ ਹੈ ਬਾਈ, ਅੱਜ ਕੱਚੀਆਂ ਵਾਲਾ ਮੁੱਲ ਆ ਬਾਈ, ਜਿੱਦੇ ਤੁਹਾਨੂੰ ਵੀ ਪਤਾ ਤਿਆਰ ਹੋ ਗਏ ਨਾ।
ਉਹਦੇ ਹੋਰ ਜੇ ਡਾਕਟਰ ਬੱਚੀ ਦੇ ਸਿੰਗ ਨਾ ਹੁੰਦੇ, ਪਚਾਸੀ ਹਜ਼ਾਰ ਦੀ ਬੈੜ ਜਿਹਨੂੰ ਮਰਜ਼ੀ ਫੜਾ ਦੇ ਪੋਲੇ ਹੱਥ ਨਾਲ।
ਹੂੰ।
ਉਹ ਵੀ ਸਿੰਗਾਂ ਨਾਲ ਕਰਕੇ ਮਾੜਾ ਜਿਹਾ, ਪਰ ਦੁੱਧ ਬੱਚੀ ਨੇ ਵੀਹ ਕਿਲੋ ਪਾ ਦੇਣਾਗਾ।
ਠੀਕ ਹੈ।
ਪ੍ਰੋਬਲਮ ਬੈੜ ਨੂੰ ਬੁਖਾਰ ਬੁਖੂਰ ਕੋਈ ਵੀ ਨਹੀਂ ਆਉਂਦੀ।
ਸਹੀ ਆ ਬਾਈ।
ਸਿੰਗਾਂ ਵਾਲੀ ਬੈੜ ਬਿਮਾਰ ਨਹੀਂ ਹੁੰਦੀ ਆ ਵੀ ਤੌਰ ਤੇ।
ਹੂੰ, ਤੇ ਲਾਸਟ ਵਾਲੀ ਕਿਹੜਾ ਸੂਆ?
ਇਹ ਵੀ ਦੂਜਾ ਸੂਆ ਸੂੰਦੀ ਹੈ ਡਾਕਟਰ।
ਕਿੰਨੇ ਕੁ ਦਿਨਾਂ ਦੀ ਕੱਚੀ ਆ?
ਇਹ ਲੈ ਜੂ ਡਾਕਟਰ ਪੰਜ ਚਾਰ ਦਿਨ, ਇਹਦਾ ਕੁਝ ਬਣ ਕੇ ਹੀ ਸੂਣਾ ਇਹਨਾਂ ਦਾ।
ਇਹਦਾ ਬਣ ਕੇ ਸੂਣਾ ਹਨਾ।
ਹਾਂ, ਇਹਨਾਂ ਦਾ ਕੁਝ ਬਣ ਕੇ ਹੀ ਸੂਣਾ, ਇਹ ਐ ਨਹੀਂ ਸੂੰਦੀ।
ਹੂੰ, ਲੇਵਾ ਵਧਾਉਂਦੀ ਤੁਰੀ ਜਾਂਦੀ ਆ ਹਨਾ।
ਮੈਂ ਤੁਹਾਨੂੰ ਦੱਸਤਾ ਡਾਕਟਰ, ਮੀਟਰ ਲੇਵਾ ਬਾਹਰ ਚੱਕ ਦੇਣਾ ਇਹਨੇ ਜਿੱਦੇ ਕਰਮ ਵਾਲੀ ਨੇ ਬੱਚਾ ਧਰਨਾ।
ਸਹੀ ਹੈ ਬਾਈ, ਬਾਕੀ ਲੇਵਾ ਦੇਖ ਸਕਦੇ ਆ। ਅਹ ਹੁਣ ਤਾਂ ਦਿਨ ਮਤਲਬ ਦੋ ਚਾਰ ਦਿਨ ਕੱਢੂ ਹਨਾ।
ਬਸ ਦੋ ਚਾਰ ਦਿਨ ਲੈ ਜੂ ਡਾਕਟਰ ਹਜੇ, ਪਰ ਅੱਜ ਸਾਰਾ ਕੱਸ ਕੇ ਸੂਣਾ ਡਾਕਟਰ, ਜਿੰਨੀ ਢਿੱਲ ਫਿਰਦੀ ਆ ਹਜੇ।
ਹੂੰ, ਸਹੀ ਆ ਬਾਈ, ਸਾਰੀ ਇਹਨੇ ਢਿੱਲਾ ਕੱਢਣੀ ਆ, ਫੇਰ ਜਾ ਕੇ ਕਿਤੇ ਸੂਣਾਗਾ। ਬਾਕੀ ਥਣ ਬੜਾ ਚੰਗਾ ਲੱਗਿਆ ਵਾ। ਕਿੰਨਾ ਕੁ ਦੁੱਧ ਦੇ ਦੂ ਬਾਈ?
ਦੁੱਧ ਡਾਕਟਰ ਵੀਹ ਕਿਲੋ ਪਾ ਦੂ, ਜਿਹੜਾ ਮਰਜ਼ੀ ਭਰਾ ਲੈ ਜੀ।
ਠੀਕ ਆ।
ਜੇ ਬਈ ਬੈੜ ਬਰੀਡ ਵਾਲੀ ਨਾ ਪਾਉਂਦੀ ਫੇਰ ਨੀ, ਥੱਲੇ ਹੁੰਦੇ ਬੈੜ ਨੂੰ ਕੀ ਹੋ ਜੇ, ਐਡੇ ਭਾਂਡੇ ਵਾਲੀ ਬੈੜ ਵੀਹ ਕਿਲੋ ਨਹੀਂ ਪਾਉਂਦੀ ਫੇਰ ਨਹੀਂ ਕੋਈ ਉਹ ਹੁੰਦਾ।
ਹੂੰ, ਬਾਕੀ ਮਲਾਈ ਮਟਰ ਦੀ ਆ ਨਾ ਪੂਰੇ।
ਹਜੇ ਤਾਂ ਬਾਹਲਾ ਪਿਆ ਡਾਕਟਰ ਹਜੇ ਹਾਲ ਆਹ ਤਾਂ ਇਹਨੇ ਕੱਸ ਦੇਣਾ ਝੋਲ ਸਾਰਾ ਜਿਹੜਾ ਹਜੇ ਪਿਆ ਨਾ ਇਹਦਾ ਹਲ ਕੱਸ ਕੇ ਸੁਣ ਬਾਅਦ ਹੀ ਹੋਣਾ ਡਾਕਟਰ, ਇਹ ਤਾਂ ਬੈਠ ਨਹੀਂ ਹੋਣਾ ਬੈਠ ਤੋਂ ਯਾਰ।
ਸਹੀ ਗੱਲ। ਹੂੰ, ਵੱਧਦੀ ਤੁਰੀ ਜਾਂਦੀ ਆ ਹਨਾ। ਤੇ ਅੱਜ ਮੁੱਲ ਇਹਦਾ ਬਾਈ ਕੱਚੀ ਦਾ ਫਿਰ?
ਇਹ ਪੰਤਾਲੀ ਹਜ਼ਾਰ ਦੀ ਦੇ ਦਾਂਗੇ ਡਾਕਟਰ ਭਰਾ।
ਪੰਤਾਲੀ ਹਜ਼ਾਰ ਰੁਪਏ ਦੀ।
ਹਾਂ, ਅੱਜ ਵਾਲਾ ਰੇਟ ਆ, ਜਦੋਂ ਬੱਚਾ ਧਰੂ ਹੋਵੇ ਤਾਂ ਉਦੋਂ ਇਹ ਜਿਹਾ ਹੋ ਜਾਣਾ।
ਚੱਕੋ ਬਾਈ, ਜਦੋਂ ਬੱਚਾ ਧਰ ਲਿਆ ਉਦੋਂ ਤੁਹਾਨੂੰ ਪਤਾ ਇਹਦਾ ਰੇਟ ਕੀ ਰਹਿਣਾ। ਅੱਜ ਪੰਤਾਲੀ ਹਜ਼ਾਰ ਰੁਪਏ ਦੀ ਬਾਈ ਕਹਿੰਦਾ ਆਪਾਂ ਇਹ ਦੇ ਦਿਆਂਗੇ। ਨਗ ਤੁਹਾਨੂੰ ਪੰਜ ਦਿਖਾ ਤੇ ਕਿਸੇ ਵੀ ਵੀਰ ਨੂੰ ਕੋਈ ਵੀ ਨਗ ਪਸੰਦ ਆਵੇ ਕਰ ਲਿਓ ਬਾਈ ਨਾਲ ਕੰਟੈਕਟ। ਧੰਨਵਾਦ ਜੀ।